ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਹਾਏ ਹਾਏ! ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪੁਰਾਣੀ ਪੈਨਸ਼ਨ ਬਹਾਲੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਲੁਧਿਆਣਾ ਪੱਛਮੀ ਵਿੱਚ ਝੰਡਾ ਮਾਰਚ ਕੀਤਾ ਜਾ ਰਿਹਾ। ਉਸ ਝੰਡੇ ਮਾਰਚ ਵਿੱਚ ਸੂਬਾ ਕਮੇਟੀ ਦੇ ਆਗੂ ਸਾਹਿਬਾਨ, ਆਪ ਸਰਕਾਰ ਵੱਲੋਂ ਪੈਨਸ਼ਨ ਨਾ ਬਹਾਲ ਕਰਨ ਦੇ ਰੋਸ ਵਜੋਂ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਪਿੱਟ ਸਿਆਪਾ ਕਰਦੇ ਹੋਏ ਲਗਾਤਾਰ ਕਾਫਲਾ ਲੈ ਕੇ ਸੜਕਾਂ ਤੇ ਤਪਦੀ ਗਰਮੀ ਵਿੱਚ ਗਰਮੀ ਦੀ ਕੋਈ ਪਰਵਾਹ ਨਾ ਕਰਦੇ ਹੋਏ।
ਪਾਰਟੀ ਦਾ ਤੀਲਾ ਤੀਲਾ ਭਗਵੰਤ ਮਾਨ ਸਰਕਾਰ ਦਾ ਤੀਲਾ ਤੀਲਾ ਖਿਲਾਫ
ਸਾਰ ਦਿਓ।
ਵਿਚਾਲੇ ਕਰ ਗੱਡੀ ਯਾਰ, ਉਹ ਫੇਰ ਬਣਾਏਗਾ ਸਾਰੇ ਨੂੰ ਬਤਾ ਲਿਆ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਝੂਠਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਝੂਠਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ!
ਪੁਰਾਣੀ ਪੈਨਸ਼ਨ ਬਹਾਲ ਕਰੋ,
ਜੇ ਬਾਨਵੇਂ ਤੇ ਆਏ ਸੀ ਤੇ
ਹੱਕਾਂ ਲਈ ਧਰਨਾ ਲਗਾਉਂਦਾ, ਉਸ ਨੂੰ ਉਸ ਤੋਂ ਟ੍ਰਾਂਸਫਰ ਕੀਤੀ ਜਾਂਦੀ ਜਾਂ ਤਾਂ ਕਿਹਾ ਜਾਂਦਾ ਕਿ
ਦੇਖੋ ਜੀ, ਧਰਨਾ ਪ੍ਰਦਰਸ਼ਨ ਹਰੇਕ ਮੁਲਾਜ਼ਮ ਦਾ, ਹਰੇਕ ਭਾਰਤ ਦੇ ਨਿਵਾਸੀ ਦਾ ਮੌਲਿਕ ਅਧਿਕਾਰ ਹੈ। ਜਦ ਕਿ ਇਹੀ ਸਰਕਾਰ ਆ ਜਿਹਨੂੰ ਕਿਹਾ ਜਾਂਦਾ ਕਿ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ। ਤੁਹਾਨੂੰ ਪਤਾ ਇਹਦਾ ਓਰੀਜਨ ਕਿੱਥੋਂ ਹੋਇਆ ਸੀ? ਦਿੱਲੀ ਤੋਂ। ਸੋ ਹੁਣ ਇਹਨਾਂ ਨੇ ਜਿਹੜਾ ਇਹ ਪੁੱਠਾ ਗੇੜਾ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਰੋਸ ਪ੍ਰਦਰਸ਼ਨ ਨਹੀਂ ਕਰਨ ਦੇਣਾ, ਕੋਈ ਧਰਨਾ ਨਹੀਂ ਲਾਉਣ ਦੇਣਾ, ਅਸੀਂ ਐਸਮਾ ਲਾਗੂ ਕਰਾਂਗੇ। ਇਹ ਚੀਜ਼ਾਂ ਦੇ ਨਾਲ ਕਦੇ ਵੀ ਸੰਘਰਸ਼ ਨੇ ਜਿਹੜੇ ਉਹ ਦਬਦੇ ਨਹੀਂ, ਹੋਰ ਉੱਭਰ ਕੇ ਸਾਹਮਣੇ ਆਉਣਗੇ। ਲੋਕਾਂ ਦੇ ਵਿੱਚ ਇੱਕ ਜਨਮਤ ਬਣਦਾ ਜਾ ਰਿਹਾ ਕਿ ਇਹ ਤਾਨਾਸ਼ਾਹੀ ਸਰਕਾਰ ਹੈ। ਜਿੱਦਾਂ ਤਲਵਾੜਾ ਜੀ ਨੇ ਕਿਹਾ, ਦੋ ਹਜ਼ਾਰ ਸਤਾਈ ਦੇ ਵਿੱਚ ਜੇ ਮੁਲਾਜ਼ਮ ਸਰਕਾਰ ਨੂੰ ਹਿਲਾਉਣਾ ਜਾਣਦੇ ਨੇ ਤਾਂ ਮੁਲਾਜ਼ਮ ਸਰਕਾਰ ਨੂੰ ਗਿਰਾਉਣਾ ਵੀ ਜਾਣਦੇ ਨੇ।
ਕੱਢਣ ਜਾ ਰਹੇ ਹਾਂ ਤਾਂ ਜੋ ਅਸੀਂ ਆਪਣੀ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਆ ਉਸ ਨੂੰ ਕਰਵਾ ਕੇ ਜਿਹੜੇ ਦੋ ਢਾਈ ਲੱਖ ਤੋਂ ਉੱਪਰ ਦੇ ਐਨਪੀਐਸ ਪੀੜਤ ਸਾਡੇ ਸਾਥੀ ਨੇ, ਉਹਨਾਂ ਨੂੰ ਇਨਸਾਫ ਦਿਖਾ ਦਵਾ ਸਕੀਏ। ਤੇ ਅਸੀਂ ਨਾਲ ਹੀ ਇਹ ਵੀ ਕਹਿੰਦੇ ਹਾਂ ਵੀ ਅਸੀਂ ਹੁਣ ਅੱਜ ਤੋਂ ਬਾਅਦ, ਕਿਉਂਕਿ ਡੇਢ ਸਾਲ ਸਰਕਾਰ ਦਾ ਸਮਾਂ ਰਹਿ ਗਿਆ, ਤੇ ਡੇਢ ਸਾਲ ਨਾ ਅਸੀਂ ਆਪ ਘਰੇ ਬੈਠਾਂਗੇ ਤੇ ਨਾ ਸਰਕਾਰ ਨੂੰ ਟਿਕਣ ਦੇਵਾਂਗੇ। ਚਾਹੇ ਸਾਨੂੰ ਉਹਨਾਂ ਦੀਆਂ ਰੈਲੀਆਂ ਭੰਗ ਕਰਨੀਆਂ ਪੈਣ, ਚਾਹੇ ਉਹਨਾਂ ਦਾ ਘਿਰਾਓ ਕਰਨਾ ਪਵੇ, ਚਾਹੇ ਜਿੱਥੇ ਮਰਜ਼ੀ ਸਾਨੂੰ ਜਿਹੜਾ ਵੀ ਉਹਨਾਂ ਦਾ ਮੰਤਰੀ ਸਾਹਿਬਾਨ ਅੱਜ ਤੋਂ ਬਾਅਦ ਮਿਲੇਗਾ, ਅਸੀਂ ਉਹਦਾ ਬੜੀ ਬੁਰੀ ਤਰ੍ਹਾਂ ਦੇ ਨਾਲ ਉਹਦਾ ਜਿਹੜਾ ਘਿਰਾਓ ਕਰਕੇ ਉਹਨਾਂ ਨੂੰ ਸੋਚਣ ਲਈ ਤੇ ਕੰਮ ਕਰਨ ਲਈ ਮਜਬੂਰ ਕਰਾਂਗੇ।
ਬਾਈ ਜੀ, ਕਿਸੇ ਪਾਰਟੀ ਨੂੰ ਸਪੋਰਟ ਕਰ ਵੀ ਕਰ ਰਹੇ ਹੋ? ਆਮ ਆਦਮੀ ਅ, ਲੁਧਿਆਣਾ ਵਾਸੀਆਂ ਨੂੰ ਕਹਿ ਰਹੇ ਹੋ ਕਿ ਕੋਈ ਪਾਰਟੀ ਨੂੰ ਜਿਤਾ ਦਿਓ, ਆਮ ਆਦਮੀ ਪਾਰਟੀ ਨਾ ਜਿਤਾਓ?
ਦੇਖੋ ਜੀ, ਸਾਡਾ ਇਸ ਪ੍ਰੋਗਰਾਮ ਦਾ ਕੋਈ ਵੀ ਰਾਜਸੀ ਅਸੀਂ ਨਿਰੋਲ ਆਪਣੀਆਂ ਹੱਕੀ ਮੰਗਾਂ ਲਈ, ਮੁਲਾਜ਼ਮਾਂ ਦੀਆਂ ਮੰਗਾਂ ਲਈ ਲੜ ਰਹੇ ਹਾਂ, ਨਾ ਕਿ ਕੋਈ ਰਾਜਨੀਤਿਕ ਲੜਾਈ ਹੈ। ਅਸੀਂ ਸਰਕਾਰ ਦੇ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਮੁਲਾਜ਼ਮਾਂ ਦਾ ਬੜਾ ਸਮਰਥਨ ਰਿਹਾ ਸੀ ਸਰਕਾਰ ਨੂੰ, ਉਹ ਇੱਕ ਆਸ ਸੀ ਵੀ ਚਲੋ ਇੱਕ ਨਵੀਂ ਧਿਰ ਸ਼ਾਇਦ ਪੁਰਾਣੀਆਂ ਰਵਾਇਤਾਂ ਨੂੰ ਤੋੜ ਕੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਮੰਨੇਗੀ, ਪਰ ਇਹਨਾਂ ਨੇ ਵੀ ਉਹੀ ਚਿਹਰਾ ਮੋਹਰਾ ਅਪਣਾ ਲਿਆ। ਸੋ ਸਾਡਾ ਜਿਹੜਾ ਮਨੋਰਥ ਆ ਉਹ ਕਿਸੇ ਪਾਰਟੀ ਨੂੰ ਪੋਲੀਟੀਕਲ ਪਾਵਰ ਦੇ ਵਿੱਚ ਲਿਆਉਣਾ ਜਾਂ ਕੱਢਣਾ ਨਹੀਂ। ਸਾਡਾ ਜਿਹੜਾ ਮੋਟਿਵ ਆ ਉਹ ਕੁਰਸੀ ਤੇ ਬੈਠੀਆਂ ਧਿਰਾਂ ਤੋਂ ਹੱਕੀ ਮੰਗਾਂ ਮੰਗਵਾਉਣਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਜੱਸੋਵਾਲ ਸਾਹਿਬ ਨੇ ਕਿਹਾ, ਜਦੋਂ ਇਹਨਾਂ ਨੇ ਕੋਈ ਆਪਣਾ ਭੱਤਾ ਵਧਾਉਣਾ, ਆਪਣੇ ਪੈਨਸ਼ਨ ਵਧਾਉਣੀ ਆ, ਕਿਸੇ ਤਰ੍ਹਾਂ ਦਾ ਕੋਈ ਫੰਡ ਰੱਖਣਾ, ਤਾਂ ਉਹਦੇ ਖਾਤਰ ਇਹ ਇੱਕ ਮਿੰਟ ਨਹੀਂ ਲਾਉਂਦੇ। ਸਾਨੂੰ ਤਿੰਨ ਸਾਲ ਹੋ ਗਏ ਇਸ ਲੜਾਈ ਨੂੰ ਇਸ ਸਰਕਾਰ ਬਣਨ ਤੋਂ ਬਾਅਦ ਵੀ ਲੜਦਿਆਂ ਹੋਇਆਂ। ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ ਹੋਇਆ ਹੋਇਆ, ਇਤਿਹਾਸ ਗਵਾਹ ਵਾ ਵੀ ਕਦੇ ਵੀ ਇਦਾਂ ਨਹੀਂ ਹੋਇਆ ਵੀ ਕੋਈ ਨੋਟੀਫਿਕੇਸ਼ਨ ਹੋ ਜਾਵੇ ਤੇ ਉਹਨੂੰ ਲਾਗੂ ਹੋਣ ਦੇ ਵਿੱਚ ਇੰਨਾ ਟਾਈਮ ਲੱਗ ਜਾਵੇ। ਨੋਟੀਫਿਕੇਸ਼ਨ ਦਾ ਮਤਲਬ ਆਲਰੇਡੀ ਮੰਨਿਆ ਜਾਂਦਾ ਵੀ ਇਹ ਕੰਮ ਹੋ ਗਿਆ, ਪਰ ਅਸੀਂ ਫਿਰ ਵੀ ਅੱਜ ਉੱਥੇ ਦੇ ਉੱਥੇ ਹੀ ਖੜੇ ਹਾਂ ਜਿੱਥੋਂ ਅਸੀਂ ਚੱਲੇ ਸੀ। ਸੋ ਇਸੇ ਚੀਜ਼ ਦਾ ਜਿਹੜਾ ਗੁੱਸਾ ਵਾ ਅੱਜ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਕੇ ਦਿਖਾਉਣਾ ਚਾਹੁੰਦੇ ਹਾਂ।
ਪੁਰਾਣੀ ਪੈਨਸ਼ਨ ਬਹਾਲੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਲੁਧਿਆਣਾ ਪੱਛਮੀ ਵਿੱਚ ਝੰਡਾ ਮਾਰਚ ਕੀਤਾ ਜਾ ਰਿਹਾ। ਉਸ ਝੰਡੇ ਮਾਰਚ ਵਿੱਚ ਸੂਬਾ ਕਮੇਟੀ ਦੇ ਆਗੂ ਸਾਹਿਬਾਨ। ਆਪ ਸਰਕਾਰ ਵੱਲੋਂ ਪੈਨਸ਼ਨ ਨਾ ਬਹਾਲ ਕਰਨ ਦੇ ਰੋਸ ਵਜੋਂ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਪਿੱਟ ਸਿਆਪਾ ਕਰਦੇ ਹੋਏ ਲਗਾਤਾਰ ਕਾਫਲਾ ਲੈ ਕੇ ਸੜਕਾਂ ਤੇ ਤਪਦੀ ਗਰਮੀ ਵਿੱਚ ਗਰਮੀ ਦੀ ਕੋਈ ਪਰਵਾਹ ਨਾ ਕਰਦੇ ਹੋਏ।